ਵੱਡੀ ਗੱਲ ਇਹ ਹੈ, ਜਿਹੜਾ ਇਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ, ਚਾਹੇ ਉਹ ਹੜ੍ਹ ਆ ਗਏ ਸਾਡੇ ਪਿੰਡਾਂ 'ਚ, ਚਾਹੇ ਕੋਈ ਅਜਨਾਲੇ ਵੱਲ ਜਾ ਕੇ ਤੇ ਡੇਰਾ ਬਾਬਾ ਨਾਨਕ, ਅਨੰਦਪੁਰ ਸਾਹਿਬ, ਕਿਤੇ ਵੀ ਲਾ ਲਓ, ਚਮਕੌਰ ਸਾਹਿਬ, ਇਹਦੇ ਵਿੱਚ ਜਿਹੜਾ ਐਤਕੀ ਯੂਥ ਆਪਣਾ ਬੜਾ ਨਿੱਤਰਿਆ। ਯੂਥ ਨੇ ਦੱਸਤਾ ਵੀ Punjab ਉਹੀ Punjab ਹੈ ਜਿਹੜਾ ਪਿਛਲਾ ਆਪਾਂ ਗੱਲਾਂ ਕਰਦੇ ਹੁੰਦੇ ਵੀ Punjab ਐ ਹੁੰਦਾ ਤਾਂ Punjab ਐ ਹੁੰਦਾ। ਇਸ ਵਾਰ ਯੂਥ ਨੇ ਆਪਣਾ ਜਿਹੜਾ ਦੱਸਤਾ, ਜਿਹੜਾ ਸਾਨੂੰ ਟੈਗ ਲਾਇਆ ਗਿਆ ਤਾਂ ਪਿਛਲੇ ਟਾਈਮ ਦੇ ਵਿੱਚ ਨਸ਼ਿਆਂ ਦਾ ਉੜਦਾ Punjab, ਫਲਾਣਾ Punjab, ਨਸ਼ੇੜੀ Punjab, ਪਰ ਇੱਥੇ ਆ ਕੇ ਹੁਣ ਉਹ ਬੰਦੇ ਦੇਖ ਲੈਣ, ਉਹਨਾਂ ਦੀਆਂ ਅੱਖਾਂ ਆਪਣੀਆਂ ਨਾਲ ਦੇਖ ਲੈਣ ਵੀ ਹਾਂ, ਇਹੋ ਜਿਹੜੇ ਨਸ਼ੇੜੀ ਬੰਦੇ ਆ, ਸਵਾ ਸਵਾ ਕੁਇੰਟਲ ਦੀ ਬੋਰੀ ਸੁੱਟ ਕੇ ਮੋਢਿਆਂ ਤੇ ਮਹਾਰਾਜ ਦਾ ਗੁਣਗਾਨ ਗਾਉਂਦੇ ਜਾਂਦੇ। ਔਰ ਦੋ ਦੋ ਤਿੰਨ ਤਿੰਨ ਦਿਨ ਹੋ ਗਏ ਲਗਾਤਾਰ ਮੈਂ ਇਹੋ ਜਿਹੇ ਨੌਜਵਾਨਾਂ ਨੂੰ ਦੇਖਦਾ ਵੀ ਜਿਨ੍ਹਾਂ ਨੂੰ ਕੋਈ ਥਕਾਵਟ ਨਹੀਂ, ਕੋਈ ਪਤਾ ਨਹੀਂ, ਨਿਸਵਾਰਥ ਸੇਵਾ ਜਿਹੜੀ, ਕੋਈ ਪੈਸਾ ਨਹੀਂ ਧੇਲਾ ਨਹੀਂ ਲੈਣਾ। ਬੜੀ ਜਿਹੜੀ ਮੈਂ ਇਹਨਾਂ ਦੀ ਦੇਖੀ, ਇਹਦੇ ਨਾਲ ਆਪਣਾ ਮਨ ਜਿਹੜਾ ਇਦਾਂ ਹੋਇਆ ਵੀ ਸੱਚੇ ਪਾਤਸ਼ਾਹ, ਇਹ ਜਿਹੜੇ ਝਾੜ ਆ ਜਾਂ ਕੁਛ, ਕਿਤੇ ਨਾ ਕਿਤੇ ਆਪਣੇ ਮਨ ਨੂੰ ਇਹਦੇ ਨਾਲ ਸ਼ਾਂਤੀ ਮਿਲੀ ਵੀ ਹਾਂ, ਸਾਡਾ ਜਿਹੜਾ Punjab ਹੈ ਉਹ ਅਜੇ ਉਸੇ ਜਗ੍ਹਾ ਖੜਾ ਹੈ। ਦੇਖੋ ਜੀ, ਹਾਲਾਤ ਕਾਬੂ 'ਚ ਆ, ਬਾਕੀ ਰੱਬ ਜਾਣਦਾ ਜੇ ਗਾਂਹ ਕੋ ਗੱਲਬਾਤ ਨਾ ਹੋਵੇ। ਬਾਕੀ ਹਾਲ ਦੀ ਘੜੀ ਹਾਲਾਤ ਕਾਬੂ 'ਚ ਆ, ਪਰ ਅਜੇ ਸੰਗਤ ਦੀ ਬੜੀ ਲੋੜ ਹੈ। ਬੋਰਿਆਂ ਦੀ, ਮਿੱਟੀ ਦੇ ਭਰਿਆਂ ਦੀ ਲੋੜ ਹੈ, ਖਾਲੀ ਬੋਰਿਆਂ ਦੀ ਲੋੜ ਹੈ, ਮਿੱਟੀ ਦੀ ਖਾਸ ਕਰਕੇ ਜਿਹੜੀ ਸੁੱਕੀ ਮਿੱਟੀ ਹੋਵਾ ਥੋੜੀ ਜੀ, ਜਿੱਥੇ ਜਿੱਥੇ ਕਿਸੇ ਦੀ ਹੋਵਾ, ਕੋਈ ਬੰਦਾ ਸਾਨੂੰ ਫੋਨ ਲਾ ਕੇ ਦੱਸ ਸਕਦਾ ਵੀ ਇੱਥੇ ਮਿੱਟੀ ਚੱਕ ਲਓ, ਆਪਾਂ ਉਹ ਮਸ਼ੀਨ ਰਾਹੀਂ ਭਰਵਾ ਕੇ ਪੰਜ ਚਾਰ ਟਰਾਲੀਆਂ ਜਿੰਨੀਆਂ ਵੀ ਹੋ ਸਕੇ।